ਕੋਲ ਗਿਆ ਜੀ, ਮੈਂ ਕਿਹਾ ਜਿਹਨੇ ਮੇਰਾ ਪਾਰਸਲ ਚੋਰੀ ਕਰ ਲਿਆ, ਲੁਕੋਇਆ, ਮੇਰਾ ਪਾਰਸਲ ਦਵਾਓ, ਮੁੰਡਾ ਖੜਾ ਉੱਧਰ। ਤੇ ਪਿੱਛੋਂ ਆਇਆ ਜੀ ਇਹ, ਕਹਿੰਦਾ ਮੈਂ ਤੁਹਾਨੂੰ ਚੋਰ ਲੱਗਦਾ ਨਾ, ਘੁੰਮਣ ਲੱਗੇ ਜੀ ਨੇ ਰਾੜ ਮਾਰੀ ਜੀ ਮੇਰੇ ਬੱਸ ਦੇ ਵਿੱਚ।
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। SAMANA HULCHAL NEWS ਅੱਜ ਇੱਕ ਮਸਲਾ ਲੈ ਕੇ ਜਨਤਾ ਦੇ ਦਰਬਾਰ 'ਚ ਇਹ ਆਇਆ ਹੈ ਕਿ ਵੀ ਨਰਵਾਣੇ ਤੋਂ ਕਿਸੇ ਵਿਅਕਤੀ ਨੇ ਪਾਰਸਲ ਰੱਖਿਆ ਸਰਕਾਰੀ ਬੱਸ ਦੇ ਵਿੱਚ। ਨਰਵਾਣੇ ਤੋਂ ਜਿਹੜਾ ਨਰਵਾਣੇ ਤੋਂ ਸਰਕਾਰੀ ਬੱਸ ਦੇ ਵਿੱਚ ਜਿਹੜਾ ਪਾਰਸਲ ਰੱਖਿਆ, ਉਹ ਨਰਵਾਣੇ ਤੋਂ ਪਾਰਸਲ ਜਿਹੜਾ ਰੱਖਿਆ ਸੀ ਖਨੌਰੀ ਤੱਕ ਵੀ ਜਦੋਂ ਬੱਸ ਆ ਗਈ ਸਮਾਣੇ ਅ, ਸਮਾਣੇ ਨੂੰ ਆ ਰਹੀ ਸੀਗੀ ਤਾਂ ਖਨੌਰੀ ਤੱਕ ਵੀ ਉਹ ਪਾਰਸਲ ਹੈਗਾ ਸੀ। ਤੇ ਜਦੋਂ ਉਹ ਪਾਰਸਲ ਦੀ ਕੰਡਕਟਰ ਨੇ ਘੱਗੇ ਤੱਕ ਦੇਖਿਆ ਤਾਂ ਘੱਗੇ ਤੱਕ ਵੀ ਪਾਰਸਲ ਹੈਗਾ ਸੀ। ਕਹਿਣ ਦਾ ਮਤਲਬ ਸੀ ਕਿ ਵੀ ਨਰਵਾਣੇ ਤੋਂ ਪਾਰਸਲ ਚੱਲਿਆ ਹੋਇਆ ਜਿਹੜਾ ਡਰਾਈਵਰ ਦੇ ਅਗਲੀ ਸੀਟ ਤੇ ਪਿਆ ਸੀ, ਇਹ ਕਹਿਣਾ ਹੈ ਕੰਡਕਟਰ ਦਾ ਹੈ, ਜਿਹੜਾ ਕਿ ਵੀ ਘੱਗੇ ਤੱਕ ਪਿਆ ਸੀ। ਜਦੋਂ ਸਮਾਣੇ ਬੱਸ ਪਹੁੰਚ ਗਈ ਤਾਂ ਉਸ ਪਾਰਸਲ ਨੂੰ ਜਦੋਂ ਕੰਡਕਟਰ ਸਾਹਿਬ ਨੇ ਡਰਾਈਵਰ ਨੂੰ ਪੁੱਛਿਆ ਕਿ ਵੀ ਉਹ ਪਾਰਸਲ ਕਿੱਥੇ ਹੈ, ਤਾਂ ਉਸ ਨੂੰ ਕਹਿੰਦਾ ਕਿ ਵੀ ਮੈਨੂੰ ਪਾਰਸਲ ਦਾ ਨਹੀਂ ਪਤਾ। ਪਾਰਸਲ ਦੇ ਗੁੰਮ ਹੋਣ ਤੋਂ ਬਾਅਦ ਉਹਨੇ ਆਪਣੇ ਕੰਡਕਟਰ ਨੇ ਸੀਨੀਅਰ ਅਧਿਕਾਰੀਆਂ ਤੱਕ ਗੱਲ ਪਹੁੰਚਾਈ ਤੇ ਮਾਮਲਾ ਕੁੱਟਮਾਰ ਤੱਕ ਪਹੁੰਚ ਗਿਆ ਕਿ ਵੀ ਜਿਹਦੀ ਇਸ ਟਾਈਮ ਹਾਲਤ ਅ, ਉਹਦੀ ਕੁੱਟਮਾਰ ਕਰਨ ਤੋਂ ਬਾਅਦ ਕੰਡਕਟਰ ਹਸਪਤਾਲ ਦੇ ਵਿੱਚ ਐਡਮਿਟ ਹੋ ਗਿਆ। ਤੇ ਐਡਮਿਟ ਹੋਣ ਤੋਂ ਬਾਅਦ ਕੰਡਕਟਰ ਨੇ ਸਾਡੇ ਨਾਲ ਹੱਡਬੀਤੀ ਆਪਣੀ ਗੱਲਬਾਤ ਦੱਸੀ ਕਿ ਵੀ ਇੱਦਾਂ ਇੱਦਾਂ ਕਰਕੇ ਨਿੱਤ ਹੀ ਕੋਈ ਨਾ ਕੋਈ ਐਸੀ ਉਹ ਡਰਾਈਵਰ ਵੱਲੋਂ ਹਰਕਤ ਕੀਤੀ ਜਾਂਦੀ ਹੈ, ਕਦੀ ਗਲਤ ਗਾਣੇ ਲਾ ਦਿੰਦਾ। ਉਹਨੇ ਕਿਹਾ ਕਿ ਵੀ ਆ ਪਿੱਛੇ ਲੇਡੀ ਸਵਾਰੀਆਂ ਪਾਠ ਕਰ ਰਹੀਆਂ ਨੇ, ਕਿ ਵੀ ਆਵਾਜ਼ ਹੌਲੀ ਕਰ ਦੇ ਜਾਂ ਬੰਦ ਕਰ ਦੇ। ਉਹਦਾ ਡਰਾਈਵਰ ਦਾ ਇਹ ਕਹਿਣਾ ਸੀ ਕਿ ਵੀ ਜੇ ਪਾਠ ਕਰਨਾ ਤਾਂ ਆਪਣੇ ਘਰੇ ਬੈਠ ਕੇ ਕਰਨ, ਬੱਸਾਂ ਦੇ ਵਿੱਚ ਪਾਠ ਕਰਨਾ ਨਹੀਂ। ਕੁਛ ਕੁਛ ਐਸੀਆਂ ਐਸੀਆਂ ਗੱਲਾਂ ਸੀਗੀਆਂ ਕਿ ਵੀ ਨਾ ਕਰਨ ਯੋਗ ਗੱਲਾਂ ਸੀਗੀਆਂ, ਜਿਹਦੇ ਕਰਕੇ ਉਹਦੀ ਕੰਡਕਟਰ ਦੀ ਅੱਜ ਅ, ਕੁੱਟਮਾਰ ਹੋਈ। ਕੁੱਟਮਾਰ ਹੋਣ ਤੋਂ ਬਾਅਦ ਜਦੋਂ ਹਸਪਤਾਲ ਦੇ ਵਿੱਚ ਕੰਡਕਟਰ ਸਾਹਿਬ ਐਡਮਿਟ ਹੋ ਗਏ ਤਾਂ ਉਹਨਾਂ ਨੇ ਆਪਣੀ ਗੱਲਬਾਤ ਰਾਹੀਂ ਦੱਸਿਆ ਕਿ ਵੀ ਉਹਨੇ ਮੇਰੇ ਨਾਲ ਕਈ ਵਾਰੀ ਐਸੀਆਂ ਹਰਕਤਾਂ ਕੀਤੀਆਂ ਨੇ। ਹੁਣ ਦੇਖਦੇ ਹਾਂ ਕਿ ਸੀਨੀਅਰ ਅਧਿਕਾਰੀ ਉਸ ਤੇ ਕੀ ਕਾਰਵਾਈ ਕਰਦੇ ਨੇ ਤੇ ਕਦੋਂ ਕਾਰਵਾਈ ਕਰਦੇ ਨੇ। ਬਣੇ ਰਹੋ, ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਵੀਰ ਜੀ, ਤੁਹਾਡਾ ਨਾਮ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ। ਸੁਖਜਿੰਦਰ ਸਿੰਘ ਹੈ ਜੀ ਮੇਰਾ ਨਾਮ।
ਕੀ ਮਾਮਲਾ ਹੈ ਜੀ, ਕਿਵੇਂ ਤੁਹਾਡੀ ਕੁੱਟਮਾਰ ਹੋਈ ਇਹ?
ਸਰ ਮੈਂ ਅੱਠ ਪੈਂਤੀ ਤੋਂ ਚੱਲਿਆ ਸੀਗਾ ਜੀ ਨਰਵਾਣੇ ਤੋਂ ਜੀ।
ਹੂੰ।
ਅਤੇ ਜੀ ਉੱਥੇ ਛੋਟਾ ਜਿਹਾ ਪਾਰਸਲ ਦੇ ਕੇ ਗਿਆ ਸੀ ਜੀ, ਮੈਂ ਤਰਵੰਜਾ ਰੁਪਏ ਦੀ ਟਿਕਟ ਕੱਟੀ ਸੀ ਜੀ। ਅਤੇ ਖਨੌਰੀ ਵੀ ਉਹ ਪਾਰਸਲ ਪਿਆ ਸੀਗਾ ਬੱਸ ਦੇ ਅੱਗੇ ਜੀ। ਜਾਂ ਘੱਗੇ ਪਾਤੜਾਂ ਤੋਂ ਟਿਕਟਾਂ ਕੱਟ ਕੇ ਮੈਂ ਅੱਗੇ ਗਿਆ, ਘੱਗੇ ਵੀ ਉਹ ਪਾਰਸਲ ਪਿਆ ਸੀਗਾ ਜੀ। ਜਦ ਸਮਾਣੇ ਉਹ ਮੁੰਡਾ ਪਾਰਸਲ ਲੈਣ ਆਇਆ, ਮੈਂ ਗੱਡੀ ਦੇ ਪਿੱਛੇ ਚੜ੍ਹਿਆ ਜੀ, ਉਹ ਡਰਾਈਵਰ ਦੇ ਅਗਲੀ ਸਾਈਡ ਪਿਆ ਸੀਗਾ ਜੀ। ਉਹ ਪਾਰਸਲ ਹੈ ਨਹੀਂ ਸੀਗਾ। ਜਦੋਂ ਮੈਂ ਆਲੇ ਦੁਆਲੇ ਦੇਖਿਆ, ਪਾਰਸਲ ਮਿਲਿਆ ਨਹੀਂ। ਅਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਉਰੇ ਪਾਰਸਲ ਪਿਆ ਸੀ, ਕਿਹਨੇ ਚੱਕਿਆ ਹੈਗਾ? ਕਹਿੰਦਾ ਮੈਨੂੰ ਨਹੀਂ ਪਤਾ ਕਿਹਨੇ ਚੱਕਿਆ। ਮੈਂ ਕਿਹਾ ਤੂੰ ਪਾਰਸਲ ਲੁਕੋਇਆ ਨਾ, ਮੈਨੂੰ ਪਤਾ ਤੂੰ ਲੁਕੋਇਆ, ਤੇਰਾ ਮੂੰਹ ਦੱਸ ਰਿਹਾ, ਮੈਨੂੰ ਪਾਰਸਲ ਦੇ ਮੇਰਾ ਕਿੱਥੇ। ਕਹਿੰਦਾ ਜਿੱਥੇ ਰੱਖਿਆ ਉੱਥੋਂ ਚੱਕ ਲਾ। ਅਤੇ ਮੈਂ ਕਿਹਾ ਮੈਂ ਫਿਰ ਐਮ ਐਸ I ਕੋਲ ਚੱਲਿਆ, ਮੇਰਾ ਪਾਰਸਲ ਦੇ ਦੇ ਮੈਨੂੰ। ਅਤੇ ਮੈਂ ਮੁੜ ਕੇ ਐਮ ਐਸ I ਸਾਹਿਬ ਕੋਲ ਗਿਆ ਜੀ, ਮੈਂ ਕਿਹਾ ਜਿਹਨੇ ਮੇਰਾ ਪਾਰਸਲ ਚੋਰੀ ਕਰ ਲਿਆ, ਲੁਕੋਇਆ, ਮੇਰਾ ਪਾਰਸਲ ਦਵਾਓ, ਮੁੰਡਾ ਖੜਾ ਉੱਧਰ। ਅਤੇ ਪਿੱਛੋਂ ਆਇਆ ਜੀ ਇਹ, ਕਹਿੰਦਾ ਮੈਂ ਤੁਹਾਨੂੰ ਚੋਰ ਲੱਗਦਾ ਨਾ, ਘੁੰਮਣ ਲੱਗੇ ਜੀ ਨੇ ਰਾੜ ਮਾਰੀ ਜੀ ਮੇਰੇ ਬੱਸ ਦੇ ਵਿੱਚੋਂ ਜੀ। ਰਾੜ ਪਈ ਸੀ ਉਹਦੇ, ਡੰਡਾ ਜੀ ਲੋਹੇ ਦੇ।
ਅਤੇ ਇੱਕ ਆ ਮੇਰੀ ਔਰੇ ਮੋਢੇ 'ਤੇ ਲੱਗੀ ਜੀ, ਜਾਂ ਦੂਜੀ ਮਾਰੀ ਮੈਂ ਕੰਡਕਟਰ ਬੈਗ ਅੱਗੇ ਕਰ ਲਿਆ ਜੀ। ਫਿਰ ਐਮ ਐਸ I ਸਾਹਿਬ ਖੜ੍ਹੇ ਸੀਗੇ ਜੀ, ਹੋਰ ਸੀ ਸਾਡੇ ਜੀ। ਫਿਰ ਉਹਨਾਂ ਨੇ ਭੱਜ ਕੇ ਰਾੜਾ ਰੂੜਾ ਤੋਂ ਫੜੀਆਂ ਜੀ, ਮੈਨੂੰ ਫਿਰ ਫੜ ਲਿਆ ਉਹਨਾਂ ਨੇ, ਇਹਨੂੰ ਫੜ ਕੇ ਜੀ ਫਿਰ ਸਾਈਡ 'ਤੇ ਕਰ ਲਿਆ।
ਜਿਹੜੀ ਤੁਹਾਡੇ ਨਾਲ ਇਹ ਕੁੱਟਮਾਰ ਤੁਸੀਂ ਕਹਿ ਰਹੇ ਹੋ ਹੋਈ ਹੈ, ਇਹ ਸਮਾਣਾ ਬੱਸ ਸਟੈਂਡ ਤੇ ਹੋਈ ਹੈ ਕਿ ਕਿਤੇ?
ਹਾਂਜੀ, ਇਹ ਬੱਸ ਸਟੈਂਡ ਸੀ।
ਸਮਾਣਾ ਬੱਸ ਸਟੈਂਡ 'ਚ।
ਹਾਂਜੀ, ਇਹਨੇ ਪਾਰਸਲ ਚੱਕਿਆ ਸੀ, ਮੈਂ ਐਮ ਐਸ I ਸਾਹਿਬ ਨੂੰ ਦੱਸਣ ਚੱਲਿਆ ਸੀ ਵੀ ਇਹਨੇ ਪਾਰਸਲ ਲੁਕੋਇਆ ਮੇਰਾ, ਮੇਰਾ ਪਾਰਸਲ ਦਵਾਓ ਪਿੱਛੇ।
ਤੇ ਜਿਹੜੇ ਤੁਹਾਡੇ ਸੀਨੀਅਰ ਅਧਿਕਾਰੀਆਂ ਨੇ ਦੇਖਿਆ, ਉਹ ਵਿੱਚ ਆਏ ਫਿਰ ਛੁਡਾਉਣ ਵਾਸਤੇ?
ਹਾਂਜੀ, ਉਹਨਾਂ ਨੇ ਦੇਖਿਆ, ਉਹ ਵਿੱਚ ਆਏ ਸੀਗੇ ਜੀ, ਉਹਨਾਂ ਨੇ ਰਾੜ ਫੜੀ ਜੀ। ਜਿਹੜਾ ਦੂਜਾ ਸੀਗਾ ਮੁੰਡਾ, ਉਹਨੇ ਪਿੱਛੋਂ ਰਾੜ ਫੜੀ ਭੱਜ ਕੇ ਜੀ। ਉਹ ਇੰਸਪੈਕਟਰ ਮੇਰੇ ਮੂਹਰੇ ਹੋਏ, ਜਿਹੜੇ ਪਾਣੀ ਪੂਣੀ ਵੇਚਣ ਵਾਲੇ ਸੀ ਉਹਨਾਂ ਨੇ ਫਟਾਫਟ ਜੱਫੇ ਪਾ ਕੇ ਉਹਨੂੰ ਸਾਈਡ 'ਤੇ ਕਰਿਆ, ਮੈਨੂੰ ਪਾ ਲਿਆ ਜੀ ਉਹਨਾਂ ਨੇ ਜੀ।
ਤੇ ਉਸ ਟਾਈਮ ਮੌਕੇ ਤੇ
ਸਾਡੇ ਐਮ ਐਸ I ਸਾਹਿਬ ਸੀਗੇ ਜੀ, ਹੋਰ ਜਿਹੜੇ ਸਮਾਨ ਸਮੂਨ ਉੱਥੇ ਵੇਚਦੇ ਨੇ ਉਹ ਕਾਫੀ ਜਣੇ ਸੀਗੇ।
ਅੱਡਾ ਇੰਚਾਰਜ
ਹਾਂਜੀ, ਉੱਥੇ ਹੀ ਸੀਗੇ ਜੀ ਉਹ।
ਅ, ਕੀ ਨਾਮ ਹੈ ਉਹਨਾਂ ਦਾ?
ਉਹਨਾਂ ਦਾ ਸੁੱਖੀ ਸੁਖਵਿੰਦਰ ਸਿੰਘ ਨਾਮ ਹੈ ਜੀ।
ਸੁਖਵਿੰਦਰ ਸਿੰਘ।
ਹਾਂਜੀ।
ਤੇ ਕੀ ਮੰਗ ਕਰਦੇ ਹੋ?
ਸਰ ਮੈਂ ਤਾਂ ਇਹੀ ਕਹਿਣਾ ਜੀ, ਪਹਿਲੀ ਗੱਲ ਤਾਂ ਜਿਹੜਾ ਉਹ ਮੁੰਡੇ ਦਾ ਪਾਰਸਲ ਹੈ ਜੀ, ਉਹਦਾ ਪਾਰਸਲ ਵਾਪਸ ਕਰੇ। ਦੂਜਾ ਜੀ ਇਹ ਬਦਮਾਸ਼ੀ ਕਰਦਾ ਜੀ, ਛੋਟੀ ਛੋਟੀ ਹਰ ਇੱਕ ਗੱਲ 'ਤੇ ਬਦਮਾਸ਼ੀ। ਕੱਲ੍ਹ ਵੀ ਇਹਨੇ, ਕੱਲ੍ਹ ਸਾਡੀ ਗੱਲ ਵਧੀਆ ਜੀ, ਅਤੇ ਖਨੌਰੀ ਜੀ ਪਾਠ ਕਰ ਰਹੇ ਸੀਗੇ, ਵਿੱਚ ਕਾਫੀ ਜਣੇ ਬੈਠੇ ਮਗਰ ਹੀ। ਇਹਨੇ ਸੱਤ ਵਜੇ ਸੱਤ ਵੀਹ ਕੁ ਦੇ ਗਾਣੇ ਲਾਤੇ ਜੀ ਗੱਡੀ ਦੇ ਵਿੱਚ ਉੱਚੀ ਆਵਾਜ਼ ਚੱਕ ਕੇ ਜੀ ਸਵੇਰੇ।
ਸਵੇਰੇ?
ਹਾਂਜੀ, ਮੈਂ ਇਹਨੂੰ ਯਾਰ ਕਿਹਾ, ਮੈਂ ਕਿਹਾ ਬਈ ਪਿੱਛੇ ਪਾਠ ਕਰ ਰਹੇ ਨੇ, ਤੂੰ ਕਾਹਨੂੰ ਪਾਪ ਚੜਾਉਣਾ, ਤੂੰ ਗਾਣੇ ਬੰਦ ਕਰ ਲੈ, ਖਨੌਰੀ ਤੋਂ ਬਾਅਦ ਲਾਈ ਜਾਈਂ ਉੱਧਰ ਜਾ ਕੇ, ਉੱਧਰ ਕਿਹੜਾ ਕਿਸੇ ਨੇ ਪਾਠ ਕਰਨਾ।
ਹੂੰ
ਉਹਨੇ ਕਹਿੰਦਾ ਫਿਰ ਜੇ ਪਾਠ ਕਰਨਾ ਆਪਣੇ ਘਰੇ ਕਰ ਲੈ, ਕਹਿੰਦਾ ਬੱਸਾਂ ਦੇ ਵਿੱਚ ਕਾਹਨੂੰ ਚੜ੍ਹਦੀਆਂ ਨੇ ਇਹ। ਉਹ ਤੋਂ ਬਾਅਦ ਜੀ ਹਾਂ ਲੇਡੀ ਪਾਠ ਕਰ ਰਹੇ ਸੀ।
ਕਿ ਵੀ ਲੇਡੀਜ਼ ਪਾਠ ਕਰ ਰਹੀ ਸੀਗੇ ਤੇ ਇਹਨੇ ਜਦੋਂ ਗਾਣੇ ਲਾ ਤੇ ਤੁਸੀਂ ਉਹਨੂੰ ਰੋਕਿਆ ਕਿ ਵੀ ਆਪਾਂ ਅੱਗੇ ਅੱਗੇ ਜਾ ਕੇ ਚਲਾ ਲਈ।
ਹਾਂਜੀ, ਮੈਂ ਕਿਹਾ ਤੂੰ ਅੱਗੇ ਜਾ ਕੇ ਚਲਾ ਲਈ। ਉਹ ਕਹਿੰਦਾ ਫਿਰ ਥੱਲੇ ਤਾਰ ਘਰੇ ਕਰਨ ਪਾਠ ਆਪਣੇ, ਕਹਿੰਦਾ ਬੱਸਾਂ ਦੇ ਵਿੱਚ ਕਾਹਨੂੰ ਚੜ੍ਹਦੇ ਆ ਪਾਠ ਕਰਨ ਇਹ। ਅਤੇ ਫਿਰ ਮੈਂ ਚਲੋ ਜੀ ਬੋਲਿਆ, ਮੈਂ ਗਾਣੇ ਬੰਦ ਕਰਾ ਦੇ, ਮੈਂ ਬੰਦ ਕਰ ਇਹਨੂੰ ਵੀ ਤੈਨੂੰ ਕੋਈ ਲੋੜ ਨਹੀਂ ਹੈਗੇ ਗਾਣੇ ਗੱਡੀ ਚਲਾਉਣੇ। ਉਹ ਤੋਂ ਬਾਅਦ ਜੇ ਬੋਲੀ ਗਿਆ ਜੀ ਅੱਗੇ ਪੁੱਠਾ ਸਿੱਧਾ, ਮੈਂ ਜਾ ਕੇ ਮਗਰ ਬਹਿ ਗਿਆ ਜੀ। ਮੁੜ ਕੇ ਮੈਂ ਫਿਰ ਸਾਡੇ ਐਮ ਐਸ I ਸਾਹਿਬ ਸੀ ਪਟਿਆਲੇ ਜੀ, ਮੈਂ ਉਹਨਾਂ ਕੋਲ ਵੀ ਗਿਆ, ਉਹਨਾਂ ਨੂੰ ਵੀ ਦੱਸਿਆ, ਮੈਂ ਕਿਹਾ ਜਨਾਬ ਵੀ ਇੱਦਾਂ ਕਰਕੇ ਇਹਨੇ ਐਂ ਗਾਣੇ ਲਾਏ, ਜੇ ਮੈਂ ਮਨਾ ਕੀਤਾ ਤਾਂ ਮੈਨੂੰ ਸਾਰੀ ਭਰੀ ਗੱਡੀ 'ਚ ਕਾਫੀ ਪੁੱਠਾ ਬੋਲਿਆ ਜੀ ਮੈਨੂੰ ਇਹ।
ਹੂੰ ਹੂੰ
ਅਤੇ ਤੂਰੀ ਸਾਹਿਬ ਨੇ ਫਿਰ ਇਹਨੂੰ ਬੁਲਾਇਆ ਜੀ ਉੱਥੇ। ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਵੀ ਜੇ ਤੈਨੂੰ ਬਾਈ ਚਾਂਸ ਕੱਲ੍ਹ ਨੂੰ ਇਹ ਪੁੱਠਾ ਬੋਲੂਗਾ ਜਾਂ ਮਾੜਾ ਝੇੜਾ ਬੋਲੂਗਾ ਤੂੰ ਮੇਰੇ ਕੋਲ ਆ ਜੀ। ਪਰ ਕੱਲ੍ਹ ਵਾਲੀ ਗੁੰਦਕ ਜੀ, ਅੱਜ ਇਹਨੇ ਮੇਰਾ ਪਾਰਸਲ ਲੁਕੋਇਆ ਜੀ। ਫਿਰ ਮੈਂ ਜਦ ਐਮ ਐਸ I ਸਾਹਿਬ ਕੋਲ ਗਿਆ ਜੀ, ਇਹਨੇ ਪਿੱਛੇ ਲਿਆ ਕੇ ਰਾੜ ਮਾਰੀ ਜੀ, ਮਾਰ ਸਿਰ 'ਤੇ ਰਿਹਾ ਸੀ, ਫਿਰ ਮੈਂ ਬਾਂਹ 'ਚ ਉੱਪਰ ਕਰੀ, ਆਹ ਦੇਖ ਲਓ ਇੱਥੇ ਉਹ ਮੇਰੇ ਮੋਢੇ 'ਤੇ ਲੱਗੀ, ਇਹ 'ਤੇ ਲੱਗੀ ਜੀ ਮੋਢੇ
ਤੁਹਾਡੇ ਬਾਂਹ ਤੇ ਲੱਗੀ?
ਆਹ ਦੇਖੋ ਜੀ,
'ਤੇ ਜੀ।
ਜੀ ਜੀ ਜੀ।
ਨਿਸ਼ਾਨੀ ਲੱਗੀ ਹੋਈ ਹੈ ਜੀ।
ਕੀ ਮੰਗ ਕਰਦੇ ਹੋ ਫਿਰ ਤੁਸੀਂ ਹੁਣ?
ਇਹੀ ਹੈ ਜੀ, ਜੇ ਅੱਜ ਇਹ ਮੇਰੇ ਨਾਲ ਕਰ ਰਿਹਾ ਜੀ, ਕੱਲ੍ਹ ਨੂੰ ਹੋਰ ਨਾਲ ਵੀ ਕਰੂਗਾ ਜੀ। ਅੱਜ ਜੇ ਬੇਗਾਨਾ ਪਾਰਸਲ ਚੱਕਿਆ, ਕੱਲ੍ਹ ਨੂੰ ਕੋਈ ਕਨੈਕਟਰ ਦਾ ਹੋਰ ਸਮਾਨ ਹੋਊਗਾ ਜੀ, ਕੋਈ ਹੋਰ ਚੀਜ਼ ਉਹ ਚੱਕੂਗਾ ਜੀ ਇਹ।
ਤੁਹਾਡਾ ਨਾਮ ਜੀ?
ਮੇਰਾ ਨਾਮ ਹਰਿੰਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸਾਡੇ ਬੇਟੇ ਜੇ ਜ਼ਿਆਦਾ ਸੱਟ ਸੁੱਟ ਲੱਗ ਜਾਂਦੀ ਤਾਂ ਕੰਮ ਔਖਾ ਹੋ ਗਿਆ ਸੀਗਾ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਇਹ ਉਹਨੂੰ ਸਜ਼ਾ ਪੂਰੀ ਮਿਲਣੀ ਚਾਹੀਦੀ ਆ ਜੀ।
ਜਿਹਨੇ ਕੁੱਟਮਾਰ ਕੀਤੀ ਹੈ?
ਹਾਂਜੀ, ਵੀ ਗਾਂਹ ਨੂੰ ਕਿਸੇ ਬੱਚੇ ਨਾਲ ਨਾ ਕਰੇ, ਸਾਡੇ ਨਾਲ ਤਾਂ ਜਿਹੜਾ ਕਰ ਲਿਆ ਕਰ ਲਿਆ।
ਜੀ ਜੀ।
ਅਸੀਂ ਤਾਂ ਇਹੀ ਕਹਿੰਦੇ
ਕਿ ਵੀ ਇਹ ਇੰਨੀ ਕਹਾਣੀ ਵਧੀ ਕਿਵੇਂ, ਕੀ ਗੱਲ ਹੋਈ?
ਹੈਂ ਜੀ। ਗੱਲ ਤਾਂ ਹੁਣ ਇਹਨਾਂ ਨੂੰ ਪਤਾ ਜੀ, ਇਹਨਾਂ ਦੋਵਾਂ ਨੂੰ ਆਪਸ ਵਿੱਚ।
ਜੀ।
ਇਹ ਸਾਨੂੰ ਰੋਜ਼ ਦੱਸਦਾ ਸੀ ਘਰ ਰਿਪੋਰਟ ਆ ਕੇ, ਅੱਜ ਉਹਨੇ ਇਹ ਕਿਹਾ, ਅੱਜ ਇਹ ਕਿਹਾ।
ਕੀ ਨਾਮ ਕੀ ਆ ਉਹਦਾ?
ਉਹਦਾ ਨਾਂ ਤਾਂ ਬਚਿੱਤਰ ਸਿੰਘ।
ਬਚਿੱਤਰ ਸਿੰਘ ਹੈ ਉਹਦਾ ਨਾਮ।
ਹਾਂਜੀ ਹਾਂਜੀ।
ਤੇ ਉਹਦੀ ਵੀ ਸਮਾਣੀ ਡਿਊਟੀ ਹੈ ਉਹਦੀ ਵੀ?
ਨਹੀਂ, ਪਟਿਆਲੇ ਜੀ।
ਉਹਦੀ ਪਟਿਆਲੇ ਆ ਡਿਊਟੀ।
ਹਾਂਜੀ, ਪ੍ਰਾਈਵੇਟ ਬੰਦਾ ਉਹ, ਬੱਸ 'ਤੇ ਡਿਊਟੀ ਆ ਉਹਦੀ, ਪ੍ਰਾਈਵੇਟ ਬੱਸ ਲੱਗੀ ਹੋਈ ਆ ਪੀ ਆਰ ਟੀ ਸੀ ਦੇ ਵਿੱਚ ਉਹਨਾਂ ਨੇ, ਕਿਲੋਮੀਟਰ ਵਾਲੀ।
ਜੀ ਜੀ ਜੀ। ਜੀ ਜੀ ਜੀ। ਸਰ, ਕੀ ਮਾਮਲਾ ਹੋਇਆ ਕਿ ਵੀ ਕੰਡਕਟਰ ਸਾਹਿਬ ਨੇ ਕਿਹਾ ਕਿ ਵੀ ਜਿਹੜੇ ਹੁਣ ਹਸਪੀਟਲ 'ਚ ਐਡਮਿਟ ਨੇ, ਤੇ ਉਹਨਾਂ ਦਾ ਕਹਿਣਾ ਹੈ ਕਿ ਵੀ ਕੋਈ ਪਾਰਸਲ ਰੱਖਿਆ ਸੀਗਾ ਨਰਵਾਣੇ ਤੋਂ, ਨਰਵਾਣੇ ਤੋਂ ਜਦੋਂ ਖਨੌਰੀ ਆਈ ਤਾਂ ਖਨੌਰੀ ਤੱਕ ਪਾਰਸਲ ਹੈਗਾ ਸੀ, ਘੱਗੇ ਪਹੁੰਚੇ ਘੱਗੇ ਤੱਕ ਵੀ ਪਾਰਸਲ ਹੈ ਸੀ, ਜਦੋਂ ਸਮਾਣੇ ਆ ਕੇ ਪਾਰਸਲ ਗਾਇਬ ਹੋਇਆ ਤਾਂ ਉਹਨੇ ਜਦੋਂ ਡਰਾਈਵਰ ਨਾਲ ਪੁੱਛਿਆ ਤਾਂ ਕੁਝ ਗੱਲਾਂ ਨੂੰ ਲੈ ਕੇ ਉਹਨਾਂ ਦੀ ਨੋਕ ਝੋਕ ਹੋਈ। ਤੇ ਉਹਨਾਂ ਦਾ ਕਹਿਣਾ ਹੈ ਕਿ ਵੀ ਅ, ਇੱਕ ਦਿਨ ਪਹਿਲਾਂ ਜਦੋਂ ਕੋਈ ਅ, ਸਵੇਰੇ ਚੱਲੇ ਸੀਗੇ ਕਿ ਵੀ ਲੇਡੀਜ਼ ਕੋਈ ਪਾਠ ਕਰ ਰਹੇ ਸੀਗੇ, ਇਹਨੇ ਸਵੇਰੇ ਸਵੇਰੇ ਗਾਣੇ ਲਾਤੇ ਦੂਜੇ, ਤੇ ਉਹਨਾਂ ਨੂੰ ਵੀ ਲੈ ਕੇ ਕਈ ਵਾਰੀ ਨੋਕ ਝੋਕ ਹੋਈ ਹੈ। ਤੇ ਜਿਹੜੀ ਹੁਣ ਲੜਾਈ ਝਗੜਾ ਹੋਇਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਪਿਛਲੀ ਗੱਲ ਦਾ ਨਹੀਂ ਕੋਈ ਮੈਨੂੰ ਪਤਾ ਜੀ, ਕਿਸ ਤਰ੍ਹਾਂ ਵੀ ਉਹ ਅ, ਪਿੱਛੇ ਉਹਨਾਂ ਦਾ ਕੋਈ ਪਾਰਸਲ ਦਾ ਕੋਈ ਝਗੜਾ ਹੋ- ਹੁੰਦਾ ਰਿਹਾ ਸੀ ਜਾਂ ਕੋਈ ਵੀ ਪਿੱਛੇ ਦਾ ਨਹੀਂ ਮੈਨੂੰ ਪਤਾ ਬਿਲਕੁਲ ਵੀ। ਸਿਰਫ ਇੱਥੇ ਮੇਰੇ ਆ ਕੇ, ਮੇਰੇ ਕੋਲੇ ਆ ਕੇ ਸਿਰਫ ਦੱਸਣ ਲੱਗਿਆ ਸੀ ਉਹ ਕੰਡਕਟਰ ਆ ਕੇ, ਉਹ ਹਜੇ ਦੱਸ ਹੀ ਰਿਹਾ ਸੀ, ਉਹਦੀ ਇਹਨੇ ਰਾੜ ਕੱਢਿਆ ਡਰਾਈਵਰ ਨੇ ਤੇ ਕੰਡਕਟਰ ਨੂੰ।
ਕੀ ਨਾਮ ਸੀ ਡਰਾਈਵਰ ਦਾ?
ਡਰਾਈਵਰ ਦਾ ਨਾਮ ਬਚਿੱਤਰ ਸਿੰਘ ਜੀ।
ਬਚਿੱਤਰ ਸਿੰਘ ਜੀ।
ਤੇ ਕੰਡਕਟਰ ਸੁਖਜਿੰਦਰ ਸਿੰਘ ਦੇ ਮਤਲਬ ਵੀ ਬੇਰਹਿਮੀ ਨਾਲ ਮਤਲਬ ਉਹਨੂੰ ਮਤਲਬ ਮਾਰਨ ਦਾ ਉਹ ਕੀਤਾ ਉਹਨੂੰ। ਅਸੀਂ ਅ, ਚਾਰ ਪੰਜ ਜਣੇ ਉਹ ਜੇ ਨਾ ਉਹਨੂੰ ਸੁਣਾਉਂਦੇ, ਹੋ ਸਕਦਾ ਉਹ ਜਾਨੋਂ ਵੀ ਮਾਰ ਦਿੰਦਾ ਉਹਨੂੰ।
ਜੀ ਜੀ ਜੀ।
ਹਾਂ
ਤੇ ਉਹਦੀ ਕੋਈ ਫਿਰ ਸੀਨੀਅਰ ਅਧਿਕਾਰੀਆਂ ਤੱਕ ਕਾਰਵਾਈ ਭੇਜੀ ਕੋਈ?
ਹਾਂ ਜੀ ਹਾਂ, ਭੇਜਤੀ ਅਸੀਂ ਜੋ ਬਣਦਾ ਕਾਰਵਾਈ ਕੀਤੀ।
ਤੇ ਜਿਹੜਾ ਡਰਾਈਵਰ ਵੀ ਤੁਹਾਡੇ ਮਹਿਕਮੇ ਦਾ ਹੈ?
ਨਹੀਂ ਜੀ ਨਹੀਂ, ਇਹ ਕਿਲੋਮੀਟਰ ਅ, ਗੱਡੀ ਸਾਡੇ ਕੋਲੇ ਅਸੀਂ ਜੀ ਪਰ ਸੋਚ ਨਹੀਂ ਸਾ ਇਹੀ ਜੀ ਕੋਈ ਸੋਚ ਨਹੀਂ ਅਸੀਂ ਰੱਖੀ ਹੈਗੀ ਵੀ ਸਾਡੇ, ਅਸੀਂ ਖੁਦ ਆਪਣਾ ਹੀ ਡਰਾਈਵਰ ਸਮਝਦੇ ਹਾਂ।
ਕਿਲੋਮੀਟਰ ਜਿਹੜੀ ਸਕੀਮ ਚੱਲਦੀ ਹੈ ਉਹਦੇ ਤਹਿਤ ਰੱਖਿਆ ਹੋਇਆ?
ਤੇ ਜੇ ਅਗਲਾ ਕੋਈ ਅ- ਇਸ ਚੀਜ਼ ਨੂੰ ਸਹੀ ਨੂੰ ਉਸ 'ਚ ਰੱਖੇ, ਕਿਉਂਕਿ ਅਸੀਂ ਇਹਨਾਂ ਨੂੰ ਠੇਕੇ ਤੇ ਲਿਆ ਹੈ, ਫਿਰ ਕੋਈ ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ।
ਜੀ ਜੀ ਜੀ। ਜੀ
ਪੀ ਆਰ ਲੋਕਾਂ ਨੂੰ ਥੋੜ੍ਹਾ ਪਤਾ ਇਸ ਗੱਲ ਦਾ ਜੀ ਵੀ ਠੇਕੇ ਤੇ ਲਈਆਂ ਹੋਈਆਂ ਨੇ ਗੱਡੀਆਂ ਜਾਂ ਕੋਈ।
ਜੀ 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 ਜੀ।
ਅਸੀਂ ਕਿਸ ਤਰ੍ਹਾਂ ਇਹ ਨਹੀਂ ਉਹ ਕਰਦੇ ਦਿਖਾਉਂਦੇ ਹੈਗੇ, ਇਹ ਮਤਲਬ ਕਿਲੋਮੀਟਰ ਅ, ਗੱਡੀਆਂ ਨੇ ਇਹ ਵੈਸੇ।
ਧੰਨਵਾਦ ਜੀ।